ਚਾਹੁੰਦਾ ਸੀ ਕਿ ਮੈਂ ਇੱਕ ਇੰਨਾ ਅਮੀਰ ਵਿਅਕਤੀ ਬਣਾਂ ਕਿ ਵਾਰਨ ਬਫੇਟ ਤੋਂ ਵੀ ਵੱਧ ਅਮੀਰ ਹੋਵਾਂ। ਇੱਕ ਦਿਨ ਉਸਨੇ ਨਿਊਜ਼ਪੇਪਰ 'ਚ ਦੇਖਿਆ ਕਿ ਟ੍ਰੇਡਰ ਦੀ ਜੌਬ ਓਪਨਿੰਗ ਆਈ ਆ। ਉਹਨੇ ਉਸ ਜੌਬ ਨੂੰ ਤੁਰੰਤ ਅਪਲਾਈ ਕਰ ਦਿੱਤਾ। ਇਹ ਜੌਬ ਇੰਟਰਵਿਊ ਇੰਨੀ ਔਖੀ ਹੁੰਦੀ ਹੈ ਕਿ ਕਰੀਬ 1000 ਬੰਦਿਆਂ 'ਚੋਂ ਕੇਵਲ ਇੱਕ ਦੋ ਵਿਅਕਤੀ ਉਸ ਇੰਟਰਵਿਊ ਤੋਂ ਪਾਸ ਹੁੰਦਾ ਤੇ ਨਵਿੰਦਰ ਸਿੰਘ ਸਰਾਓ ਉਸ 'ਚੋਂ ਇੱਕ ਸੀ। ਉਹਦੇ ਬਹੁਤ ਪ੍ਰੋਫਿਟਸ ਵੀ ਇਨਕਰੀਜ਼ ਹੋਏ। ਉਹਦਾ ਪਰਸਨਲ ਅਕਾਊਂਟ ਅਰਾਊਂਡ 4 ਤੋਂ 5 ਮਿਲੀਅਨ ਡਾਲਰ ਇਨਕਰੀਜ਼ ਹੋ ਗਿਆ, ਪਰ ਉਹ ਇੱਥੇ ਨਹੀਂ ਰੁਕਿਆ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਲਾਲਚ ਬੁਰੀ ਬਲਾ ਆ ਤੇ ਅੱਜ ਉਹਦੀ ਉਦਾਹਰਣ ਮੈਂ ਲੈ ਕੇ ਤੁਹਾਡੇ ਸਾਹਮਣੇ ਆਇਆ। ਹਰਸ਼ਦ ਮਹਿਤਾ ਦਾ ਤਾਂ ਨਾਂ ਸਾਰਿਆਂ ਨੇ ਸੁਣਿਆ ਹੋਣਾ, ਨਵਿੰਦਰ ਸਿੰਘ ਸਰਾਓ ਦਾ ਨਾਂ ਕਿਸੇ ਵਿਰਲੇ ਨੂੰ ਹੀ ਪਤਾ ਹੋਣਾ। ਕਿਵੇਂ ਉਹਨੇ US market 1 trillion dollar ਥੱਲੇ ਗੇਰੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਸਿਮਰਤਪਾਲ ਸਿੰਘ ਹੈ। Welcome ਆ ਤੁਹਾਡਾ ਮੇਰੇ YouTube channel Singh talks ਦੇ ਵਿੱਚ। ਗੱਲ ਆ 1970 ਦੀ, ਜਦ ਇੱਕ punjabi ਫੈਮਿਲੀ ਲੰਡਨ ਮੂਵ ਹੁੰਦੀ ਆ। ਉਹ ਉੱਥੇ ਆਪਣਾ ਕੰਮਕਾਰ ਛੋਟਾ-ਮੋਟਾ ਸ਼ੁਰੂ ਕਰਦੇ ਨੇ। ਇੰਨੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਕਿ ਆਪਣਾ ਹਾਈ-ਫਾਈ ਕਾਰੋਬਾਰ ਸ਼ੁਰੂ ਕਰਨ। ਉਹਨਾਂ ਨੇ ਆਪਣੇ ਮੁੰਡੇ ਨੂੰ ਸਕੂਲ ਪੜ੍ਹਨ ਭੇਜਿਆ ਤੇ ਉਹ ਤੋਂ ਬਾਅਦ ਉਹ ਲੋਕਲੀ ਕਿਸੇ ਕਾਲਜ 'ਚ ਆਪਣੀ ਗ੍ਰੈਜੂਏਸ਼ਨ ਪੂਰੀ ਕਰਨ ਚਲੇ ਗਿਆ। ਉੱਥੇ ਉਹ ਦੋ ਤਿੰਨ ਦੋਸਤਾਂ ਨਾਲ ਹੋਸਟਲ ਵਿੱਚ ਰਹਿੰਦਾ ਸੀ। ਇੱਕ ਦੋਸਤ ਤੋਂ ਉਸਨੂੰ trading ਬਾਰੇ ਪਤਾ ਲੱਗਿਆ। ਉਸ ਦਾ trading ਵਿੱਚ ਦਿਲਚਸਪੀ ਵਧੀ। ਕਹਿੰਦਾ, ਮੈਂ ਪੈਸੇ trading ਤੋਂ ਕਮਾ ਸਕਦਾ। ਉਹ ਚਾਹੁੰਦਾ ਸੀ ਕਿ ਮੈਂ ਇੱਕ ਇੰਨਾ ਅਮੀਰ ਵਿਅਕਤੀ ਬਣਾਂ ਕਿ ਵਾਰਨ ਬਫੇਟ ਤੋਂ ਵੀ ਵੱਧ ਅਮੀਰ ਹੋਵਾਂ। ਉਸਨੇ ਹੌਲੀ-ਹੌਲੀ trading ਸਿੱਖਣੀ ਇੰਟਰਨੈਟ ਤੋਂ ਸ਼ੁਰੂ ਕੀਤੀ। ਉਸ ਦਾ ਫੋਕਸ ਬਹੁਤ ਜ਼ਿਆਦਾ ਤੇਜ਼ ਸੀ। ਉਹ ਜਿਹੜੀ ਵੀ ਗੇਮ ਖੇਡਦਾ, ਉਸ ਵਿੱਚ ਉਹ ਮਾਹਿਰ ਹੋ ਜਾਂਦਾ। ਉਸ ਦਾ ਮਾਈਂਡ ਇੰਨਾ ਸ਼ਾਰਪ ਸੀ ਕਿ ਇੱਕ ਚੀਜ਼ ਉਹ ਇੱਕ ਵਾਰੀ ਕਰ ਲਵੇ ਤੇ ਅਗਲੀ ਵਾਰ ਉਸ ਤੋਂ ਵੱਧ ਪਰਫੈਕਸ਼ਨ ਨਾਲ ਕਰਦਾ ਸੀ। ਐਵੇਂ ਉਹ trading ਦੇ ਵਿੱਚ ਸੀ। ਉਸਨੇ ਥੋੜ੍ਹੇ-ਥੋੜ੍ਹੇ ਪੈਸੇ ਪਾ ਕੇ trading ਸ਼ੁਰੂ ਕੀਤੀ। ਪਹਿਲਾਂ ਤਾਂ ਉਹਨੂੰ ਬਹੁਤ ਜ਼ਿਆਦਾ ਲਾਸ ਹੋਏ, ਪਰ ਹਰ ਇੱਕ ਲਾਸ ਨਾਲ ਉਸਨੇ ਇੱਕ ਸਿੱਖਿਆ ਲਈ ਤੇ ਆਪਣੀ ਉਹ ਗਲਤੀ ਕਦੇ ਦੁਬਾਰਾ ਨਹੀਂ ਸੀ ਦੁਹਰਾਉਂਦਾ, ਜਿਸ ਨਾਲ ਉਹ trading ਵਿੱਚ ਬਹੁਤ ਮਾਹਿਰ ਹੋ ਗਿਆ। ਉਹ ਜੌਬਸ ਵੀ ਕਰਦਾ ਸੀ ਇੱਕ ਦੋ, ਜਿਸ ਨਾਲ ਉਹ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕੇ, ਆਪਣੀ ਫੈਮਿਲੀ ਨੂੰ ਫਾਈਨੈਂਸ਼ੀਅਲ ਹੈਲਪ ਦੇ ਸਕੇ। ਪਰ ਇੰਨੀ ਉਹ ਵੱਧ ਕਮਾਈ ਨਹੀਂ ਕਰਦਾ ਸੀ ਕਿ ਉਹਦੀ ਫੈਮਿਲੀ ਉਹਦੇ ਪੈਸੇ 'ਤੇ ਰਹਿ ਸਕੇ। ਇੱਕ ਦਿਨ ਉਸਨੇ ਨਿਊਜ਼ਪੇਪਰ 'ਚ ਦੇਖਿਆ ਕਿ ਟ੍ਰੇਡਰ ਦੀ ਜੌਬ ਓਪਨਿੰਗ ਆਈ ਆ। ਉਹਨੇ ਉਸ ਜੌਬ ਨੂੰ ਤੁਰੰਤ ਅਪਲਾਈ ਕਰ ਦਿੱਤਾ।
ਉਹਨੇ trading ਹੋਰ ਜ਼ਿਆਦਾ ਸਿੱਖਣੀ ਸ਼ੁਰੂ ਕੀਤੀ। ਉਹਨੇ ਆਪਣੇ ਸਾਈਕੋਲੋਜੀ ਲੈਵਲ 'ਤੇ ਵਰਕ ਕੀਤਾ। ਉਹਨੇ ਚਾਰਟਸ, trading ਪੈਟਰਨਸ, ਇਹ ਸਾਰੇ ਬਾਰੇ Knowledge ਲਿੱਤੀ। ਉਸ ਨੂੰ ਜੌਬ ਇੰਟਰਵਿਊ ਲਈ ਬੁਲਾਇਆ ਗਿਆ ਤੇ ਜੌਬ ਇੰਟਰਵਿਊ ਉਸਨੇ ਆਸਾਨੀ ਨਾਲ ਪਾਸ ਕਰ ਦਿੱਤੀ। ਇਹ ਜੌਬ ਇੰਟਰਵਿਊ ਇੰਨੀ ਔਖੀ ਹੁੰਦੀ ਹੈ ਕਿ ਕਰੀਬ 1000 ਬੰਦਿਆਂ ਚੋਂ ਕੇਵਲ 1-2 ਵਿਅਕਤੀ ਉਸ ਇੰਟਰਵਿਊ ਤੋਂ ਪਾਸ ਹੁੰਦਾ ਹੈ ਤੇ ਨਵਿੰਦਰ ਸਿੰਘ ਸਰਾਓ ਉਸ ਚੋਂ ਇੱਕ ਸੀ। ਉਹਨੂੰ ਫਿਰ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹਦੇ ਸਾਈਕੋਲੋਜੀ 'ਤੇ ਵਰਕ ਕੀਤਾ ਜਾਂਦਾ, ਉਹਨੂੰ ਦੱਸਿਆ ਜਾਂਦਾ ਹੈ ਵੀ trading ਕਿਵੇਂ ਕਰਨੀ ਆ, ਕਿਵੇਂ ਆਪਣੇ ਲੋਸ ਨੂੰ ਮਿਨੀਮਾਈਜ਼ ਕਰਨਾ ਆ ਤੇ ਆਪਣੇ ਪ੍ਰੋਫਿਟਸ ਨੂੰ ਮੈਕਸੀਮਾਈਜ਼ ਕਰਨਾ ਆ। ਉਹਦੇ ਨਾਲ ਉਹ ਇੱਕ ਬਿਹਤਰੀਨ ਟਰੇਡਰ ਬਣ ਚੁੱਕਿਆ ਸੀ। ਉਹਦੀ ਇਹ ਟ੍ਰੇਨਿੰਗ ਕਰੀਬਨ 3 ਤੋਂ 4 ਮਹੀਨੇ ਚੱਲੀ। ਉਸ ਤੋਂ ਬਾਅਦ ਉਹ ਦਿਨ ਆਉਂਦਾ ਜਿਸ ਦਿਨ ਉਹ ਆਪਣੀ trading ਸ਼ੁਰੂ ਕਰਦਾ। ਉਸ ਦਿਨ ਉਹਨੇ ਕਰੀਬ 13 ਤੋਂ 14 ਘੰਟੇ ਆਪਣੇ ਆਫਿਸ 'ਚ ਬਿਤਾਏ। ਉਹਨੇ ਸਮਝਿਆ ਵੀ ਕਿਵੇਂ trading ਵਰਕ ਕਰ ਰਹੀ ਆ ਆਫਿਸ ਦੇ ਵਿੱਚ, ਪਰ ਉਹ ਬਿਲਕੁਲ ਖੁਸ਼ ਨਹੀਂ ਸੀ ਉਸ ਇਨਵਾਇਰਮੈਂਟ ਤੋਂ, ਕਿਉਂਕਿ ਉੱਥੇ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਸੀ ਤੇ ਉਹ ਚਾਹੁੰਦਾ ਸੀ ਕਿਤੇ ਉਹ ਇਕੱਲਾ ਬੈਠੇ ਤੇ ਇਹ trading ਕਰੇ, ਪਰ ਉਹਨੂੰ ਉਹ ਇਨਵਾਇਰਮੈਂਟ ਮਿਲ ਨਹੀਂ ਪਾ ਰਿਹਾ ਸੀ। ਉਹਨੂੰ ਇੱਕ ਆਪਣੀ ਲੋਨਲੀ ਸਪੇਸ ਚਾਹੀਦੀ ਸੀ ਕਿ ਜਿੱਥੇ ਉਹ ਬਹਿ ਕੇ ਉਹਨੂੰ ਕੋਈ ਤੰਗ ਨਾ ਕਰੇ, ਕੋਈ ਸ਼ੋਰ ਸ਼ਰਾਬਾ ਨਾ ਹੋਵੇ ਤੇ ਉਹ ਇਕੱਲਾ ਬਹਿ ਕੇ trading ਕਰੇ। ਇਸ ਲਈ ਉਹਨੇ ਆਪਣੇ ਬੌਸ ਨੂੰ ਕਿਹਾ ਕਿ ਮੈਨੂੰ ਇੱਕ ਸੈਪਰੇਟ ਡੈਸਕ ਚਾਹੀਦਾ ਜਿੱਥੇ ਉਹ ਬਹਿ ਕੇ ਆਪਣੀ trading ਕਰ ਸਕੇ। ਉਹਨੇ ਬਹੁਤ ਪ੍ਰੋਫਿਟਸ ਬਣਾਏ ਕੇਵਲ ਛੋਟੇ ਟਾਈਮ 'ਚ। ਫਿਰ ਉਸਨੇ ਡਿਮਾਂਡ ਕੀਤੀ ਕਿ ਮੈਨੂੰ ਵੱਧ ਕੈਪੀਟਲ ਦਿਓ, ਜਿੰਨਾ ਮੈਂ ਜ਼ਿਆਦਾ ਪੈਸਾ ਲਾਊਂਗਾ ਉਨਾ ਜ਼ਿਆਦਾ ਪੈਸਾ ਮੈਂ trading 'ਚ ਤੁਹਾਨੂੰ ਬਣਾ ਕੇ ਦੇ ਸਕਦਾ। ਉਹਦੀ ਬੌਸ ਨਾਲ ਇਸ ਲਈ ਲੜਾਈ ਵੀ ਹੋ ਜਾਂਦੀ ਸੀ ਕਿ ਤੂੰ ਇੰਨਾ ਰਿਸਕ ਨਾ ਲੈ, ਪਰ ਉਹਨੇ ਬਹੁਤ ਵਧੀਆ ਪ੍ਰੋਫਿਟਸ ਬਣਾਏ, ਨਾ ਕਿ ਆਪਣੀ ਕੰਪਨੀ ਲਈ ਬਲਕਿ ਉਹਨੇ ਆਪਣਾ ਪਰਸਨਲ ਅਕਾਊਂਟ ਵੀ 4 ਤੋਂ 5 ਲੱਖ ਡਾਲਰ ਵਧਾ ਲਿਆ ਸੀ। ਪਰ ਉਹ ਇੱਥੇ ਸੰਤੁਸ਼ਟ ਨਹੀਂ ਸੀ। ਉਹ ਚਾਹੁੰਦਾ ਸੀ ਤੇ ਉਹਨੂੰ ਪਤਾ ਸੀ ਕਿ ਮੈਂ ਇਸ ਤੋਂ ਬਹੁਤ ਜ਼ਿਆਦਾ ਵੱਧ ਕਰ ਸਕਦਾ ਹਾਂ। ਉਹਦੀ ਕੈਪੀਟਲ ਵਧਾ ਦਿੱਤੀ ਗਈ, ਜਿਸ ਨਾਲ ਉਹਦੇ ਪ੍ਰੋਫਿਟਸ ਵੀ ਬਹੁਤ ਜ਼ਿਆਦਾ ਇਨਕਰੀਜ਼ ਕੀਤੇ, ਪਰ ਉਹ ਕਿਸੇ ਦੇ ਅੰਡਰ ਕੰਮ ਕਰਕੇ ਰਾਜੀ ਨਹੀਂ ਸੀ। ਤਾਂ ਉਹਨੇ ਆਪਣੀ ਕੰਪਨੀ ਛੱਡੀ ਤੇ ਆਪਣੇ ਘਰੋਂ ਹੀ trading ਸ਼ੁਰੂ ਕਰਨ ਲੱਗ ਗਿਆ। ਉਹਦੇ ਬਹੁਤ ਪ੍ਰੋਫਿਟਸ ਵੀ ਇਨਕਰੀਜ਼ ਹੋਏ। ਉਹਦਾ ਪਰਸਨਲ ਅਕਾਊਂਟ ਅਰਾਊਂਡ 4 ਤੋਂ 5 ਮਿਲੀਅਨ ਡਾਲਰ ਇਨਕਰੀਜ਼ ਹੋ ਗਿਆ। ਪਰ ਉਹ ਇੱਥੇ ਨਹੀਂ ਰੁਕਿਆ ਤੇ ਜਿਹੜੇ ਵੀ ਉਹ ਪ੍ਰੋਫਿਟਸ ਬਣਾਉਂਦਾ ਸੀ ਆਪਣੇ ਅਕਾਊਂਟੈਂਟ ਨੂੰ ਦੇ ਦਿੰਦਾ ਸੀ। ਉਹਦਾ ਅਕਾਊਂਟੈਂਟ ਕਹਿੰਦਾ ਸੀ ਮੈਂ ਇਹ ਪ੍ਰੋਫਿਟਸ ਤੇਰੇ ਨੂੰ ਇਨਵੈਸਟ ਕਰੂੰਗਾ। ਉਹ ਆਪਣੇ ਤੇ ਇੱਕ ਪੰਜੀ ਨਹੀਂ ਖਰਚਦਾ ਸੀ। ਨਾ ਉਹਦੇ ਕੋਲ ਕੋਈ ਮਹਿੰਗੀ ਗੱਡੀ ਸੀ, ਨਾ ਉਹਦੇ ਕੋਲ ਕੋਈ ਮਹਿੰਗੇ ਕੱਪੜੇ ਸੀ, ਨਾ ਉਹਦੇ ਕੋਲ ਕੋਈ ਮਹਿੰਗਾ ਘਰ ਸੀ। ਈਵਨ ਕਿ ਉਹਦੇ ਮਾਪਿਆਂ ਨੂੰ ਵੀ ਨਹੀਂ ਪਤਾ ਸੀ ਕਿ ਸਾਡਾ ਪੁੱਤ ਇੰਨਾ ਅਮੀਰ ਬਣ ਚੁੱਕਿਆ।
ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਇੱਕੋ ਹੀ ਬੰਦੇ ਦੀ ਕੋਈ 1 ਮਿਲੀਅਨ ਇਨਕਮ ਹੋ ਜਾਵੇ, ਇੰਨੀ ਫੁਕਰੀ ਮਾਰੂਗਾ, ਗੱਡੀਆਂ ਤੇ ਸਟੋਰੀਆਂ ਤਾਂ ਤੁਹਾਨੂੰ ਪਤਾ ਹੀ ਆ ਕਿ ਲਾਈਨ ਲਾ ਦਿੰਦਾ। ਚਲੋ ਸਟੋਰੀ ਤੇ ਵਾਪਸ ਆਉਂਦੇ ਆ। ਤੇ 2008 ਦੀ ਗੱਲ ਆ, ਜਦ ਹਾਊਸਿੰਗ ਕ੍ਰਾਈਸਿਸ ਆਂਦਾ ਆ ਤੇ ਉਹ ਪਹਿਲਾਂ ਹੀ ਸ਼ਾਰਟਸ ਕਰਕੇ ਰੱਖੇ ਹੁੰਦੇ ਆ ਉਹਨੇ trading. ਉਸ ਤੋਂ ਉਹਨੇ ਅਰਾਊਂਡ 3 ਤੋਂ 4 ਮਿਲੀਅਨ ਹੋਰ ਕਮਾਏ। ਤੇ ਫਿਰ ਇੱਕ ਹੋਰ ਕ੍ਰਾਈਸਿਸ ਆਂਦਾ ਹੈ ਲੇਮਨ ਬ੍ਰਦਰਸ 2010 'ਚ। ਉੱਥੋਂ ਉਹਨੇ ਅਰਾਊਂਡ 10 ਮਿਲੀਅਨ ਉਹਦੀ ਟੋਟਲ ਨੈਟਵਰਥ ਹੋ ਚੁੱਕੀ ਸੀ। ਪਰ ਤੁਹਾਨੂੰ ਪਤਾ ਆ ਕਿ ਜਦ ਲਾਲਚ ਸਿਰ ਤੇ ਸਵਾਰ ਹੋ ਜਾਂਦਾ, ਫਿਰ ਬੰਦਾ ਕੁਝ ਸੋਚਦਾ ਨਹੀਂ। ਉਹਨੂੰ ਪਤਾ ਲੱਗਦਾ ਕਿ ਮਾਰਕੀਟ 'ਚ ਜਿਹੜੇ ਵੱਡੇ ਟਰੇਡਰਸ ਨੇ ਉਹ ਐਲਗੋਰਿਥਮ ਦਾ ਯੂਜ਼ ਕਰਦੇ ਨੇ, ਜਿਸ ਨਾਲ ਭਾਵੇਂ 1% ਜਾਂ 2% ਮੂਵ ਹੁੰਦੀ ਆ ਮਾਰਕੀਟ, ਬਟ ਕੈਪੀਟਲ ਵੱਡੀ ਹੋਣ ਕਰਕੇ ਉਹਨਾਂ ਦੇ ਪ੍ਰੋਫਿਟਸ ਵੀ ਬਹੁਤ ਜ਼ਿਆਦਾ ਵੱਡੇ ਹੁੰਦੇ ਸੀ। ਫਿਰ ਉਹਨੇ ਸੋਚਿਆ ਜੇ ਮੈਂ ਇਹ ਅਲਗੋਰਿਥਮ ਹੀ ਆਪਣੇ ਕਾਬੂ 'ਚ ਕਰ ਲਵਾਂ ਤੇ ਮੈਨੂੰ trading 'ਚ ਕਿੰਨਾ ਜ਼ਿਆਦਾ ਪ੍ਰੋਫਿਟ ਹੋ ਸਕਦਾ। ਫਿਰ ਉੱਥੋਂ ਹੀ ਉਹਨੇ ਇੱਕ ਆਪਣੇ ਦੋਸਤ ਨਾਲ ਮਿਲ ਕੇ, ਜੋ ਕਿ ਸੋਫਟਵੇਅਰ ਦਾ ਇੰਜੀਨੀਅਰ ਸੀ, ਇੱਕ ਸੋਫਟਵੇਅਰ ਬਣਾਇਆ ਜਿਸ ਨਾਲ ਉਹ ਫਾਲਸ ਐਂਟਰੀਜ਼ ਮਾਰਕੀਟ ਦੇ ਵਿੱਚ ਪਾਉਂਦਾ ਸੀ, ਜਿਸ ਨਾਲ ਉਹਨੂੰ ਐਲਗੋਰਿਥਮ ਦਾ ਮੂਵ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਉਹਨੇ ਅਪ ਜਾਣਾ ਜਾਂ ਡਾਊਨ ਜਾਣਾ। ਫਿਰ ਉਸ ਹਿਸਾਬ ਨਾਲ ਉਹ ਐਂਟਰੀਜ਼ ਲੈਂਦਾ ਸੀ। ਇਹ ਲੀਗਲ ਨਹੀਂ ਹੈਗਾ ਕਰਨਾ, ਬਟ ਉਹਨੇ ਇਹ ਕਰਨਾ ਸ਼ੁਰੂ ਕੀਤਾ। ਉਹ ਆਪਣਾ ਸੋਫਟਵੇਅਰ ਯੂਜ਼ ਕਰਦਾ ਤੇ ਉਹਨੇ ਬਥੇਰੇ ਮਿਲੀਅਨ ਪ੍ਰੋਫਿਟਸ ਕਮਾਏ। ਦਿਨ ਆ 6 ਮਈ 2010। ਉਹ ਰੋਜ਼ ਵਾਂਗ ਆਪਣੀ trading ਕਰਦਾ, ਸੋਫਟਵੇਅਰ ਦਾ ਯੂਜ਼ ਕਰਦਾ। ਉਹਨੇ 6 ਮਿੰਟ ਲਈ ਸੋਫਟਵੇਅਰ ਯੂਜ਼ ਕੀਤਾ ਤੇ ਅਰਾਊਂਡ 600 ਐਂਟਰੀਜ਼ ਕਲੋਜ਼ ਤੇ ਓਪਨ ਕੀਤੀਆਂ ਉਹ ਸੋਫਟਵੇਅਰ ਨੇ। ਪਰ ਉਸ ਦਿਨ ਉਸ ਦੀ ਮੰਮੀ ਉਹਨੂੰ ਬੁਲਾਉਂਦੀ ਆ ਕਿ ਪੁੱਤ ਥੱਲੇ ਆ ਜਾ, ਕੁਛ ਕੰਮ ਆ। ਕਿਹਾ ਤਾਂ ਐਵੇਂ ਵੀ ਜਾਂਦਾ ਵੀ ਪਨੀਰ ਦੀ ਸਬਜ਼ੀ ਬਣੀ ਸੀ ਵੀ ਆ ਕੇ ਰੋਟੀ ਖਾ ਜਾ। ਮਜ਼ਾਕ ਕਰਦਾ, ਰੀਜ਼ਨ ਕਿਸੇ ਨੂੰ ਨਹੀਂ ਪਤਾ, ਪਰ ਉੱਦਣ ਉਹਨੂੰ ਬੁਲਾਵਾ ਆਇਆ ਤੇ ਉਹ ਜਦ ਥੱਲੇ ਗਿਆ, ਉਹ ਆਪਣਾ ਸੋਫਟਵੇਅਰ ਬੰਦ ਕਰਨਾ ਭੁੱਲ ਗਿਆ। ਇਹ ਉਹਦੀ ਸਭ ਤੋਂ ਬੜੀ ਗਲਤੀ ਸੀ, ਜਿਸ ਕਾਰਨ ਮਾਰਕੀਟ 1 ਟ੍ਰਿਲੀਅਨ ਡਾਲਰ ਨਾਲ ਥੱਲੇ ਗਿਰ ਗਈ। ਉਹਨੇ ਆ ਕੇ ਦੇਖਿਆ ਜਦ ਤੱਕ ਮਾਰਕੀਟ ਰਿਕਵਰ ਕਰ ਚੁੱਕੀ ਸੀ। ਮਾਰਕੀਟ ਰਿਕਵਰ ਹੋਣ ਕਰਕੇ ਕਿਸੇ ਦਾ ਜ਼ਿਆਦਾ ਧਿਆਨ ਨਹੀਂ ਗਿਆ ਤੇ ਉਸ ਦਿਨ ਉਹਨੇ ਅਰਾਊਂਡ 8 ਲੱਖ ਡਾਲਰ ਦਾ ਪ੍ਰੋਫਿਟ ਬਣਾਇਆ। ਇਹ ਮਾਰਕੀਟ ਰਿਕਵਰ ਹੋਣ ਕਰਕੇ ਏਜੰਸੀਜ਼ ਨੇ ਬਾਹਲਾ ਧਿਆਨ ਨਹੀਂ ਦਿੱਤਾ ਵੀ ਇਹਦੇ ਪਿੱਛੇ ਦਾ ਰੀਜ਼ਨ ਕਿਆ ਸੀਗਾ, ਵੀ ਕਿਵੇਂ ਹੋਇਆ ਤੇ ਇੰਨੀ ਅਨਯੂਜੂਅਲ ਡ੍ਰੌਪ ਕਿਵੇਂ ਹੋ ਸਕਦੀ ਆ। 1 ਟ੍ਰਿਲੀਅਨ ਡਾਲਰ, ਤੁਸੀਂ ਸਮਝ ਸਕਦੇ ਹੋ ਵੀ ਇੰਡੀਆ ਦੀ ਇਕਨੋਮੀ 4 ਟ੍ਰਿਲੀਅਨ ਡਾਲਰ ਆ ਤੇ ਉਹਦੀ ਇੱਕ ਚੌਥਾਈ ਉਹਨੇ ਮਾਰਕੀਟ ਥੱਲੇ ਸਿੱਟਤੀ ਸੀ। ਜਾਰਜੀਆ 'ਚ ਬੈਠਾ ਇੱਕ ਟਰੇਡਰ ਆਪਣੀ trading ਸਟ੍ਰੈਟਜੀ ਨੂੰ ਬੈਕ ਟੈਸਟ ਕਰਦਾ ਸੀ ਤੇ ਉਹ ਲੱਭ ਰਿਹਾ ਸੀਗਾ ਕਿ ਇਹ ਡ੍ਰੌਪ ਕਿਵੇਂ ਆਈ।
ਤੇ ਉਹਨੇ ਉਸ ਦਿਨ ਦੀ ਬੁੱਕ ਆਰਡਰਸ ਦੇਖੇ ਤੇ ਉਹਨੂੰ ਪਤਾ ਚੱਲਿਆ ਕਿ ਇਸ ਦੇ ਵਿੱਚ ਫਾਲਸ ਆਰਡਰਸ ਕਿੰਨੇ ਪਏ ਨੇ। ਤੇ ਉਹਨੇ ਇਹ ਵੀ ਚੀਜ਼ ਦੇਖੀ ਕਿ ਇਹ ਸਿਰਫ ਇੱਕ ਹੀ ਅਕਾਊਂਟ ਤੋਂ ਆਈ ਨੇ ਐਂਟਰੀਜ਼, ਜਿਸ ਦੀ ਉਹਨੇ ਏਜੰਸੀਜ਼ ਨੂੰ ਦੱਸਿਆ ਕਿ ਆਹ ਦੇਖੋ ਵੀ ਇਹ ਕਿਵੇਂ ਹੋ ਸਕਦਾ ਕਿ ਇੰਨੇ ਜ਼ਿਆਦਾ ਫਾਲਸ ਆਰਡਰਸ, ਉਹ ਵੀ ਇੱਕ ਹੀ ਅਕਾਊਂਟ ਤੋਂ। ਤੇ ਉਹ ਅਕਾਊਂਟ ਸੀਗਾ ਨਵਿੰਦਰ ਸਿੰਘ ਸਰਾਓ ਦਾ। ਤੁਹਾਨੂੰ ਪਤਾ ਹੀ ਆ ਵੀ ਚੋਰੀ ਕਦੇ ਵੀ ਲੁਕ ਨਹੀਂ ਸਕਦੀ। ਤੇ ਏਜੰਸੀਜ਼ ਨੇ ਉਹਦੇ ਘਰੇ ਛਾਪਾ ਪਾਇਆ ਤੇ ਉਹਨੂੰ ਅਰੈਸਟ ਕਰਕੇ USA ਬੁਲਾਇਆ ਗਿਆ। ਫਿਰ ਉੱਥੇ ਉਹਦਾ ਕੋਰਟ 'ਚ ਕੇਸ ਚੱਲਿਆ ਤੇ ਉਹਨੂੰ ਤਕਰੀਬਨ 300-400 ਸਾਲ ਦੀ ਜੇਲ੍ਹ ਸੁਣਾ ਦਿੱਤੀ ਗਈ। ਤੇ ਉਹਨੂੰ ਕਿਹਾ ਗਿਆ ਜੇ ਤੈਨੂੰ ਬੇਲ ਚਾਹੀਦੀ ਆ ਤੂੰ 5 ਮਿਲੀਅਨ ਡਾਲਰ ਜਮ੍ਹਾਂ ਕਰਾ ਦੇ। ਤੇ ਉਹਨੇ ਕਿਹਾ ਕੋਈ ਚੱਕਰ ਨਹੀਂ, ਜਿਹਦੇ ਕੋਲ 10-20 ਮਿਲੀਅਨ ਹੋਵੇ ਉਹਨੇ 5 ਮਿਲੀਅਨ ਤਾਂ ਊਂ ਹੀ ਦੇ ਦੇਣਾ। ਤੇ ਉਹਦੇ ਅਕਾਊਂਟੈਂਟ ਨੂੰ ਜਦ ਫੋਨ ਕੀਤਾ ਗਿਆ, ਅਕਾਊਂਟੈਂਟ ਨੇ ਕਿਹਾ ਕਿ ਮੇਰੇ ਕੋਲ ਤਾਂ ਹੁਣ ਕੋਈ ਪੈਸਾ ਨਹੀਂ ਰਿਹਾ, ਮੈਂ ਤਾਂ ਸਾਰੀ ਗੈਂਬਲਿੰਗ 'ਚ ਹਾਰ ਚੁੱਕਿਆ। ਹੁਣ ਉਹਦੇ ਕੋਲ ਕੋਈ ਪੈਸਾ ਨਹੀਂ ਸੀ। ਤਕਰੀਬਨ 10 ਮਹੀਨੇ ਉਹਨੇ ਇਹ ਜੇਲ੍ਹ ਕੱਟੀ ਤੇ ਉਹਨੇ ਏਜੰਸੀਜ਼ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਤਾਂ ਕਿ ਜਿਹੜੇ ਹੋਰ ਸਕੈਮਰਜ਼ ਨੇ ਉਹਨਾਂ ਦਾ ਉਹ ਪਤਾ ਕਰ ਸਕੇ, ਜਿਸ ਕਾਰਨ ਉਹਦੀ ਕੈਦ ਨੂੰ ਘਟਾਇਆ ਗਿਆ ਤੇ ਫਾਈਨ $60,000 ਦਾ ਲਾਇਆ ਗਿਆ ਉਸ 'ਤੇ। ਇਹ $60,000 ਉਹਨਾਂ ਨੇ ਉਹਦਾ ਆਪਣਾ ਘਰ ਵੇਚਿਆ ਤੇ ਉੱਥੋਂ ਇਹ ਫਾਈਨ ਪੂਰਾ ਕੀਤਾ। ਤੇ ਹੁਣ ਉਹ ਏਜੰਸੀ ਦੇ ਨਾਲ ਕੰਮ ਕਰ ਰਿਹਾ ਤੇ ਟਰੇਡਰਸ ਜੋ ਵੀ ਇਹ scam ਕਰ ਰਹੇ ਆ ਜਾਂ ਹੋਰ ਵੀ ਬਹੁਤ ਚੀਜ਼ਾਂ ਮਾਰਕੀਟ 'ਚ ਹੁੰਦੀਆਂ, ਉਹ ਚੋਰਾਂ ਨੂੰ ਲੱਭਣ 'ਚ ਉਹਨਾਂ ਦੀ ਮਦਦ ਕਰ ਰਿਹਾ। ਇੱਥੇ ਇੱਕ ਸਵਾਲ ਵੀ ਖੜ੍ਹਾ ਹੁੰਦਾ ਹੈ ਕਿ ਇੱਕ ਵਿਅਕਤੀ ਐਡੀ ਮਾਰਕੀਟ ਨੂੰ ਕਿਵੇਂ ਥੱਲੇ ਗੇਰ ਸਕਦਾ ਹੈ? ਇਹ ਵੀ ਕਿਹਾ ਜਾਂਦਾ ਹੈ ਕਿ ਉਹਨੂੰ ਐਜ਼ ਆ ਸਕੇਪਗੋਟ ਯੂਜ਼ ਕੀਤਾ ਗਿਆ, ਕੰਮ ਤਾਂ ਇਹ ਵੱਡੀਆਂ ਏਜੰਸੀਜ਼ ਦਾ ਸੀਗਾ। ਤੇ ਇੱਕ ਗੱਲ ਹੋਰ, ਜਿਹੜੇ ਇਹਦੇ ਅਕਾਊਂਟੈਂਟ ਨੇ ਕਿਹਾ ਸੀ ਕਿ ਮੈਂ ਇਹ ਸਾਰੀ ਮਨੀ ਨੂੰ ਲੂਜ਼ ਕਰ ਦਿੱਤਾ, ਇਹਦਾ ਕੋਈ ਪੱਕਾ ਸਬੂਤ ਨਹੀਂ ਸੀ। ਤਾਂ ਇਹ ਐਵੇਂ ਵੀ ਹੋ ਸਕਦਾ ਕਿ ਨਵਿੰਦਰ ਸਿੰਘ ਸਰਾਓ ਨੇ ਆਪਣੇ ਅਕਾਊਂਟੈਂਟ ਨਾਲ ਮਿਲ ਕੇ ਇਹ ਸਭ ਪਲੈਨਿੰਗ ਕੀਤੀ ਹੋਵੇ ਕਿ ਤੂੰ ਸਾਰਾ ਮਨੀ ਲੁਕੋ ਦੀ ਜਾਂ ਕਿਸੇ ਹੋਰ ਅਕਾਊਂਟਾਂ 'ਚ ਟਰਾਂਸਫਰ ਕਰ ਸਕੇ, ਪਰ ਇਹ ਚੀਜ਼ ਦਾ ਕੋਈ ਸਬੂਤ ਹੈ ਨਹੀਂ। ਤਾਂ ਇੱਥੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਆ? ਪਹਿਲੀ ਗੱਲ, ਆਪਾਂ ਨੂੰ ਜ਼ਿਆਦਾ ਲਾਲਚ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਲਾਲਚ ਕਰੋਗੇ ਤਾਂ ਜਿੰਨਾ ਪੈਸਾ ਤੁਹਾਡੇ ਕੋਲ ਆਊਗਾ ਉਹ ਕਦੇ ਵੀ ਜਾ ਸਕਦਾ ਆ। ਇੱਕ ਗੱਲ ਹੋਰ, ਜੇ ਆਪਾਂ ਮਿਹਨਤ ਕਰਨੀ ਨਾ ਛੱਡੀ ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ। ਕਦੇ ਵੀ ਪੈਸੇ ਦੇ ਪਿੱਛੇ ਨਾ ਭੱਜੋ, ਮਿਹਨਤ ਕਰੋ, ਪੈਸਾ ਤੁਹਾਡੇ ਪਿੱਛੇ ਭੱਜੂਗਾ।
ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਮੈਂ ਆਪਣੀ ਵੀਡੀਓ 'ਚ ਹੋਰ ਕੀ ਬਦਲਾਅ ਲਿਆ ਸਕਦਾ, ਇਹ ਕਿਵੇਂ ਮੈਂ ਹੋਰ ਵਧੀਆ ਕਰ ਸਕਦਾ। ਬਸ ਅੱਜ ਦੀ ਵੀਡੀਓ ਲਈ ਇੰਨਾ ਹੀ। ਬਾਕੀ ਤੁਹਾਨੂੰ ਅਗਲੀ ਵੀਡੀਓਜ਼ 'ਚ ਮਿਲਦੇ ਹਾਂ। ਅਗਲੀ ਵੀਡੀਓਜ਼ ਵੀ ਇਨਫੋਰਮੇਟਿਵ ਹੋਣਗੀਆਂ ਤੇ ਅਲੱਗ-ਅਲੱਗ ਟੌਪਿਕਸ ਤੇ ਹੋਣਗੀਆਂ। ਧੰਨਵਾਦ।